अगर ब्रेन इंजरी है तो उसमें कोई बचा नहीं सकता, इसलिए अवेयरनेस क्रिएट पुलिस वाले बोल सकते हैं। अ, ये हर इंडिविजुअल को अपनी तरफ से एक रिस्पॉन्सिबिलिटी लेनी पड़ेगी।
ਅਸੀਂ ਵੀ ਬਹੁਤ ਅਵੇਅਰ ਕਰਦੇ ਹਾਂ, ਚਲਾਨ ਵੀ ਕਰਦੇ ਹਾਂ, ਜਿਹੜੇ ਨਹੀਂ ਪਹਿਨਦੇ ਸਮਝਾਈਦਾ ਵੀ ਹੈ, ਲੇਕਿਨ ਲੋਕਾਂ ਦੇ ਇੱਕ ਛੋਟੇ ਛੋਟੇ ਪੁਆਇੰਟ ਤੇ ਅਸੀਂ ਜੀ ਇੱਥੋਂ ਹੀ ਆਏ ਹਾਂ ਜੀ, ਅਸੀਂ ਇੱਥੇ ਹੀ ਜਾਣਾ ਜੀ, ਬਿਲਕੁਲ ਨਜ਼ਦੀਕ ਹੈ ਜੀ, ਮੇਰਾ ਐਸੇ ਮਹੱਲੇ 'ਚ ਘਰ ਆ, ਮੈਂ ਦੋ ਗਲੀਆਂ 'ਚੋਂ ਛੱਡ ਕੇ ਆਇਆ।
ਸੱਤਰ ਪਰਸੈਂਟ ਪਬਲਿਕ ਸਿਆਣੀ ਆ, ਸਮਝਦਾਰ ਆ। ਜਿਹੜੇ ਤੀਹ ਪਰਸੈਂਟ ਨੇ, ਉਹ ਜਿਵੇਂ ਯੰਗ ਬੱਚੇ ਕਹਿੰਦੇ ਨੇ ਆ, ਉਹਨਾਂ 'ਚ ਕੋਈ ਬਚਪਨਾ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਸਾਡਾ ਕੰਮ ਆ, ਜਿਹੜਾ ਵੀ ਬੱਚਾ, ਅਸੀਂ ਤਾਂ ਸਕੂਲਾਂ ਦੇ ਵਿੱਚ ਜਾ ਕੇ ਇਹਨਾਂ ਨੂੰ ਬਕਾਇਦਾ ਬਰੀਫਿੰਗ ਕੀਤੀ ਆ ਵੀ ਜੇ ਤੁਹਾਡੇ ਲਾਇਸੈਂਸ ਨਹੀਂ ਬਣਦੇ ਤੇ ਸਾਨੂੰ ਦੱਸੋ, ਅਸੀਂ ਤੁਹਾਨੂੰ ਲਾਇਸੈਂਸ ਬਣਵਾ ਦਿੰਦੇ ਆ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚੇ ਹਾਂ ਲੁਧਿਆਣਾ ਬਸਤੀ ਜੋਧੇਵਾਲ ਚੌਕ ਦੇ ਵਿੱਚ, ਜਿੱਥੇ ਦੱਸ ਦਿੰਦੇ ਆ ਕਿ ਤੁਹਾਨੂੰ ਤਸਵੀਰਾਂ ਸਭ ਤੋਂ ਪਹਿਲਾਂ ਦਿਖਾ ਦਿੰਦੇ ਹਾਂ। ਅਗਰ ਲੋਕਾਂ ਦੀ ਗੱਲ ਕਰਦੀ ਹਾਂ ਤਾਂ ਲੋਕ ਜਿਹੜੇ ਨੇ ਹੈਲਮਟ ਪਾਣਾ ਜਿਹੜਾ ਸਹੀ ਨਹੀਂ ਸਮਝਦੇ। ਪਰ ਕਿਉਂ ਨਹੀਂ ਸਮਝਦੇ ਸਹੀ? ਕਿਉਂਕਿ ਅਗਰ ਪ੍ਰਸ਼ਾਸਨ ਦੀ ਗੱਲ ਕਰਦੀ ਹੈ ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਹਮੇਸ਼ਾ ਹੀ ਜਿਹੜਾ ਕਿਤੇ ਨਾ ਕਿਤੇ ਅਵੇਅਰ ਜਿਹੜਾ ਲੋਕਾਂ ਨੂੰ ਕੀਤਾ ਜਾਂਦਾ ਹੈ, ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਹੈਲਮਟ ਪਾ ਕੇ ਚਲੋ, ਕਿਉਂਕਿ ਹੈਲਮਟ ਉਹਨਾਂ ਦੀ ਖੁਦ ਦੀ ਜਿਹੜੀ ਹੈ ਸੇਫਟੀ ਹੁੰਦੀ ਹੈ, ਮਗਰ ਹੈਲਮਟ ਪਾਣਾ ਉਹ ਜਿਹੜਾ ਹੈ ਜ਼ਰੂਰੀ ਨਹੀਂ ਸਮਝਦੇ। ਪਰ ਅੱਜ ਦੀ ਗੱਲ ਕਰਦੀ ਹੈ ਤਾਂ ਸਨੇਹ ਵੈਲਫੇਅਰ ਸੁਸਾਇਟੀ ਜਿਹੜੀ ਹੈ, ਅ, ਇੱਕ NGO ਜਿਹੜੀ ਹੈ, ਉਸ NGO ਵੱਲੋਂ ਜਿਹੜਾ ਹੈ ਬਸਤੀ ਜੋਧੇਵਾਲ ਚੌਕ ਦੇ ਵਿੱਚ ਜਿਹੜਾ ਹੈਲਮਟ ਜਿਹੜੇ ਹੈ ਵੰਡੇ ਜਾ ਰਹੇ, ਪਰ ਮੌਕੇ ਤੇ ਮੈਡਮ ਵੀ ਪਹੁੰਚੇ ਨੇ। ਸੋ ਮੌਕਾ ਨਾਕ- ਅ, ਮੌਕੇ ਦੇ ਉੱਤੇ ਨਾਕਾ ਇੰਚਾਰਜ ਜਿਹੜੇ ਨੇ ਏਐਸਆਈ ਅਮਰਜੀਤ ਸਿੰਘ, ਉਹ ਵੀ ਮੌਕੇ ਤੇ ਖੜੇ ਨੇ। ਸੋ ਲੋਕਾਂ ਨੂੰ ਉਹਨਾਂ ਵੱਲੋਂ ਜਿਹੜਾ ਹੈਲਮਟ ਵੀ ਜਿਹੜਾ ਪ੍ਰੋਵਾਈਡ ਕੀਤਾ ਜਾ ਰਿਹਾ। ਪਰ ਗੱਲਬਾਤ ਕਰਾਂਗੇ, ਕਿਉਂਕਿ ਇੱਕ ਪਾਸੇ ਉਹਨਾਂ ਵੱਲੋਂ ਜਿਹੜਾ ਅਵੇਅਰ ਵੀ ਕੀਤਾ ਜਾ ਰਿਹਾ ਤਾਂ ਦੂਜੇ ਪਾਸੇ ਹੈਲਮਟ ਵੀ ਜਿਹੜੇ ਆ ਵੰਡੇ ਜਾ ਰਹੇ। ਪਰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਹੈਲਮਟ ਜਿਹੜੇ ਆ ਕਿਹਨਾਂ ਨੂੰ ਵੰਡੇ ਜਾ ਰਹੇ।
आज हम लोग ट्रैफिक अवेयरनेस क्रिएट करने के लिए आए हैं, क्योंकि अ, ये सबसे this is one of the most heavy traffic area of Ludhiana। तो जो हमारी नॉर्मली जो बैक सीट पैसेंजर है टू व्हीलर के, वो लोग हेलमेट नहीं लगाते हैं, तो हम लोग उसी इनिशिएटिव से आज यहाँ हेलमेट्स डिस्ट्रीब्यूट करने आए हैं। और अ, यहाँ पर मोस्टली जितने भी निकल रहे हैं, किसी ने भी हेलमेट नहीं लगा रखा, तो अ, हमारे जो ऑर्गेनाइजेशन की एग्जेक्टिव मेंबर है शालू वर्मा, उन्होंने हमारे को ये डोनेट किए हैं हेलमेट्स। तो हम लोग अपनी ऑर्गेनाइजेशन की तरफ से ही आज से ही इनिशिएटिव स्टार्ट कर रहे हैं with the help of our S S P sir Basti Jodhewal sir. बताएंगे आगे आप।
ਮੈਮ, ਹੈਲਮਟ ਜਿੱਦਾਂ ਤੁਸੀਂ ਕਹਿਤਾ ਵੀ ਅਵੇਅਰ ਕਰ ਰਹੇ ਲੋਕਾਂ ਨੂੰ, ਕੀ ਲੱਗਦਾ ਠੰਡ ਦਾ ਸਮਾਂ ਸ਼ੁਰੂ ਹੋ ਗਿਆ ਹੈ, ਕਾਫੀ ਧੁੰਦ ਹੁੰਦੀ ਹੈ ਤੇ ਲ- ਅ, ਜੇ ਗੱਡੀਆਂ ਨੇ ਆ, ਜਿਹੜੀ ਅੱਗੇ ਨਿਕਲ ਜਾਂਦੀਆਂ ਗੱਡੀਆਂ ਪਿੱਛੋਂ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਉਹਨਾਂ ਵਾਸਤੇ ਕੋਈ ਟੇਪ ਵਗੈਰਾ ਕੋਈ ਇਦਾਂ ਦਾ ਵੀ ਅ, ਅ, ਸੁਵਿਧਾ ਜਿਹੜੀ ਕੀਤੀ ਗਈ ਹੈ?
हाँ, वो मैं नेक्स्ट, उसके बाद हमने नेक्स्ट कुछ नियॉन टेप्स बनाने हैं, जिससे कि अ, ये अ, इसमें भी आगे जो कमिंग वेदर है उसमें हेल्प होगी लोगों को। और मैंने साथ में जो सीनियर सिटीजन्स हैं उनके लिए भी स्टिकर्स बनवाए हैं, जो लोग अननेसेसरी हॉर्न मारते हैं सीनियर सिटीजन्स को, उनकी सिक्योरिटी के लिए, वो भी हमारा नेक्स्ट प्रोजेक्ट है।
ਤਕਰੀਬਨ ਕਿੰਨੇ ਕੇ ਹੈਲਮਟ ਜਿਹੜੇ ਆ ਵੰਡੇ ਜਾ ਰਹੇ ਆ ਅੱਜ ਤੁਹਾਡੇ?
आज हम लोग पच्चीस लेके आए हैं और इसके बाद हम सर से कांटेक्ट में रहेंगे, सर हमें रिक्वायरमेंट देंगे, हम उसके हिसाब से डोनेट करेंगे।
ਮੇਨ ਹਾਈਵੇ ਰੋਡ ਦੀ ਗੱਲ ਕਰਦੀ ਹੈ ਤਾਂ ਇੱਥੇ ਤਕਰੀਬਨ ਅੱਸੀ ਪਰਸੈਂਟ ਲੋਕ ਜਿਹੜੇ ਨੇ ਉਹ ਹੈਲਮਟ ਨਹੀਂ ਪਾਏ। ਕਿਉਂ ਨਹੀਂ ਪਾ ਰਹੇ ਨੇ ਹੈਲਮਟ? ਕਿਉਂ ਨਹੀਂ ਪਾਣਾ ਸਮਝਦੇ? ਰਾਈਡ ਕਿਉਂ ਨਹੀਂ ਸਮਝਦੇ? ਕਿਉਂਕਿ ਅਗਰ ਪੁਲਿਸ ਦੀ ਗੱਲ ਕਰਦੀ ਹੈ ਤਾਂ ਹਮੇਸ਼ਾ ਅਵੇਅਰ ਕੀਤਾ ਜਾਂਦਾ ਹੈ, ਪਰ ਹੈਲਮਟ ਕਿਉਂ ਨਹੀਂ ਪਾਉਂਦੇ ਲੋਕ?
लोग हेलमेट इसलिए नहीं पहनते क्योंकि उन्हें लगता है कि शायद इसमें पुलिस का बेनिफिट है, उनको ये नहीं पता कि उनके खुद का बेनिफिट है इसमें, वो इसलिए हेलमेट नहीं डालते। जिस दिन उनको पता चलेगा कि police is there to help them, वो अपनी हेल्प के लिए डालेंगे तो वो पहनना शुरू करेंगे। अभी जितने लोगों से हम मिले हैं वो कह रहे हैं हम यहीं पास से आए हैं, तो पास में भी एक्सीडेंट हो सकता है और अगर ब्रेन इंजरी है तो उसमें कोई बचा नहीं सकता। इसलिए अवेयरनेस क्रिएट पुलिस वाले बोल सकते हैं, ये हर इंडिविजुअल को अपनी तरफ से एक रिस्पॉन्सिबिलिटी लेनी पड़ेगी।
ਹੈਲਮਟ ਹਰੇਕ ਨੂੰ ਦਿੱਤਾ ਜਾ ਰਿਹਾ ਕਿ ਜਿਨ੍ਹਾਂ ਕੋਲ ਕਾਗਜ਼ ਪੱਤਰ ਪੂਰੇ ਨੇ ਸਿਰਫ ਉਹਨਾਂ ਨੂੰ?
जिनके पास लाइसेंस है हम सिर्फ उनको देंगे और बाकी जिनके पास लाइसेंस नहीं है उनकी उनको सर आज जो भी उनसे चलान या जो भी करेंगे।
ਸਰ, ਨਾਕੇ ਦੌਰਾਨ ਕਾਫੀ ਦਿਨ ਹੋ ਗਏ ਨੇ ਤੁਸੀਂ ਇੱਥੇ ਇੰਚਾਰਜ ਇੱਥੇ ਚਾਰਜ ਸੰਭਾਲਿਆ ਹੋਇਆ, ਤਾਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਲੋਕਾਂ ਵੱਲੋਂ, ਲੋਕ ਹੈਲਮਟ ਜਿਹੜਾ ਨਹੀਂ ਪਾਉਂਦੇ? ਹਮੇਸ਼ਾ ਪੁਲਿਸ ਵੀ ਅਵੇਅਰ ਕਰਦੀ ਹੈ, ਤਾਂ ਹੁਣ ਐਨਜੀਓਜ਼ ਵੀ ਜਿਹੜੀ ਮੌਕੇ ਤੇ ਪਹੁੰਚੀਆਂ ਜਿਨ੍ਹਾਂ ਵੱਲੋਂ ਹੈਲਮਟ ਵੰਡੇ ਜਾ ਰਹੇ।
ਅਸੀਂ ਵੀ ਬਹੁਤ ਅਵੇਅਰ ਕਰਦੇ ਹਾਂ, ਚਲਾਨ ਵੀ ਕਰਦੇ ਹਾਂ, ਜਿਹੜੇ ਨਹੀਂ ਪਹਿਨਦੇ ਸਮਝਾਈਦਾ ਵੀ ਆ, ਲੇਕਿਨ ਲੋਕਾਂ ਦੇ ਇੱਕ ਛੋਟੇ ਛੋਟੇ ਪੁਆਇੰਟ ਤੇ ਅਸੀਂ ਜੀ ਇੱਥੋਂ ਹੀ ਆਏ ਆ ਜੀ, ਅਸੀਂ ਇੱਥੇ ਹੀ ਜਾਣਾ ਜੀ, ਬਿਲਕੁਲ ਨਜ਼ਦੀਕ ਹੈ ਜੀ, ਮੇਰਾ ਐਸੇ ਮਹੱਲੇ 'ਚ ਘਰ ਆ, ਮੈਂ ਦੋ ਗਲੀਆਂ 'ਚੋਂ ਛੱਡ ਕੇ ਆਇਆ, ਇੱਦਾਂ ਦੀਆਂ ਗੱਲਾਂ ਕਰਦੇ। ਅਸੀਂ ਫੇਰ ਵੀ ਕਹੀਦਾ ਵੀ ਜਦੋਂ ਤੁਸੀਂ ਰੋਡ 'ਤੇ ਚੜ੍ਹਦੇ ਹੋ, ਟੂ ਵੀਲਰ 'ਤੇ ਚੜ੍ਹਦੇ ਹੋ, ਹੈਲਮਟ ਪਹਿਨੋ। ਅਵੇਅਰ ਕਰਦੇ ਰਹੀਦਾ, ਚਲਾਨ ਵੀ ਕਰੀਦੇ ਆ। ਤੋ ਕਾਫੀ ਸੁਧਾਰ ਹੋਇਆ ਪਹਿਲਾਂ ਨਾਲੋਂ, ਲੇਕਿਨ ਹਾਲੇ ਵੀ ਬਹੁਤ ਆ ਜਿਹੜੇ ਨਹੀਂ ਟ੍ਰੈਫਿਕ ਰੂਲਾਂ ਦੀ ਪਾਲਣਾ ਕਰਦੇ। ਇੱਦਾਂ ਹੀ ਚਲਾਨ ਹੁੰਦੇ ਰਹਿਣਗੇ ਕੁਛ ਇਹਨਾਂ ਦੇ, ਅਵੇਅਰ ਵੀ ਕਰਦੇ ਆ ਹੌਲੀ ਹੌਲੀ ਲੋਕੀ।
ਕੀ ਲੱਗਦਾ ਅਵੇਅਰ ਕਰਨ ਨਾਲ ਲੋਕਾਂ ਲੋਕੀ ਜਿਹੜੇ ਮੰਨ ਜਾਣਗੇ? ਅਗਰ ਬਸਤੀ ਜੋਧੇਵਾਲ ਦੀ ਗੱਲ ਕਰਦੀ ਹੈ ਤੇ ਲੋਕ ਜਿਹੜਾ ਹੈਲਮਟ ਨੂੰ ਜਿਹੜਾ ਕਿਤੇ ਨਾ ਕਿਤੇ ਸੋਚਦੇ ਆ ਕਿ ਹੈਲਮਟ ਪਾਉਣ ਨਾਲ ਸਾਨੂੰ ਖਤਰਾ, ਪਰ ਹੈਲਮਟ ਪਾਉਣ ਨਾਲ ਉਹਨਾਂ ਦੀ ਸੇਫਟੀ ਹੈ। ਇਦਾਂ ਦਾ ਕਦੇ ਅਵੇਅਰਨੈਸ ਕੀਤਾ ਗਿਆ?
ਅਸੀਂ ਅਸੀਂ ਇਹੀ ਸਮਝਾਉਂਦੇ ਹਮੇਸ਼ਾ ਵੀ ਹੈਲਮਟ ਤੁਹਾਡੀ ਸੇਫਟੀ ਲਈ ਆ, ਹੈਲਮਟ ਤੁਹਾਡੇ ਫਾਇਦੇ ਲਈ ਆ, ਇਹਨਾਂ ਕਿਸੇ ਨੂੰ ਕੋਈ ਫਾਇਦਾ ਨਹੀਂ ਹੈ। ਵੀ ਸਰਕਾਰ ਜੇ ਰੂਲ ਬਣਾਏ ਆ, ਉਹ ਤੁਹਾਡੀ ਸੇਫਟੀ ਲਈ ਬਣਾਏ ਆ। ਜੇ ਤੁਸੀਂ ਹੈਲਮਟ ਪਾ ਕੇ ਚੱਲੋਗੇ ਤਾਂ ਤੁਹਾਡੀ ਬਚਾਅ ਹੋਣਾ।
ਬਿਲਕੁਲ, ਅੱਜ ਬਸਤੀ ਜੋਧੇਵਾਲ ਉਪਰਾਲਾ ਤੁਹਾਡੇ ਵੱਲੋਂ ਤੇ ਨਾਲ ਸਮਾ ਇਹ ਸਮਾਜ ਸੇਵੀ ਜਿਹੜੇ ਨੇ ਇਹਨਾਂ ਵੱਲੋਂ ਕੀਤਾ ਗਿਆ, ਕੀ ਲੱਗਦਾ ਅੱਗੇ ਵੀ ਜਿਹੜਾ ਅਵੇਅਰ ਕਰੋਗੇ ਲੋਕਾਂ ਨੂੰ, ਅੱਗੇ ਵੀ ਉਪਰਾਲਾ ਇਹ ਜਾਰੀ ਰਹੂਗਾ?
ਇਹ ਪਹਿਲਾਂ ਵੀ ਕਰਦੇ ਆਏ ਆ ਜੀ, ਪਹਿਲਾਂ ਵੀ ਕਰਦੇ ਨੇ, ਅਸੀਂ ਪਹਿਲਾਂ ਵੀ ਦੇਖਿਆ, ਪਹਿਲਾਂ ਵੀ ਇਹਨਾਂ ਨੇ ਬਹੁਤ ਵਾਰੀ ਹੈਲਮਟ ਡਿਵਾਈਡ ਵੀ ਕੀਤੇ ਆ, ਰਿਫਲੈਕਟਰ ਟੇਪਾਂ ਵੀ ਲਾਈਆਂ, ਰਿਫਲੈਕਟਰ ਲਾਏ ਆ ਗੱਡੀਆਂ ਤੇ ਆ ਧੁੰਦਾਂ ਦੇ ਸੀਜ਼ਨ ਵਿੱਚ ਜਦੋਂ ਸਰਦੀਆਂ ਆਉਂਦੀਆਂ ਤਾਂ ਹਰ ਵਾਰੀ ਕਰਦੇ ਆ। ਇਹਨਾਂ ਦੀ ਐਨ ਜੀ ਓ ਬਹੁਤ ਸਾਰੇ ਉਪਰਾਲੇ ਕਰਦੀ ਰਹਿੰਦੀ ਹੈ ਟ੍ਰੈਫਿਕ ਦੇ ਸੰਬੰਧ ਵਿੱਚ।
ਸੋ ਮੌਕੇ ਤੇ ਸਰ ਵੀ ਪਹੁੰਚੇ ਨੇ, ਜਿਹੜੇ ਇੰਚਾਰਜ ਸਰ ਪਹੁੰਚੇ ਨੇ, ਸੋ ਗੱਲਬਾਤ ਕਰਾਂਗੇ, ਕਿਉਂਕਿ ਲਾਜ਼ਮੀ ਇਹ ਗੱਲ ਕਰਨੀ। ਅਗਰ ਟ੍ਰੈਫਿਕ ਨਿਯਮਾਂ ਦੀ ਗੱਲ ਕਰਦੀ ਹੈ ਤਾਂ ਟ੍ਰੈਫਿਕ ਨਿਯਮਾਂ ਜਿਹੜੇ ਨਿਯਮ ਦੀ ਜਿਹੜੀਆਂ ਧੱਜੀਆਂ ਉਡਾਉਂਦੇ ਨਜ਼ਰ ਆਉਂਦੇ ਨੇ ਲੋਕ, ਪਰ ਟ੍ਰੈਫਿਕ ਨਿਯਮਾਂ ਦੀ ਜਿਹੜੀ ਹੈ ਪਾਲਣਾ ਨਹੀਂ ਕਰਦੇ। ਪਰ ਮੌਕੇ ਤੇ ਇੰਚਾਰਜ ਸਾਹਿਬ ਪਹੁੰਚੇ ਨੇ, ਗੱਲ ਕਰਾਂਗੇ। ਸਰ, ਮੌਕੇ ਤੇ ਪਹੁੰਚੇ ਹੋ ਬਸਤੀ ਜੋਧੇਵਾਲ ਦੇ ਵਿੱਚ, ਲੋਕਾਂ ਨੂੰ ਕਾਫੀ ਜਿਹੜਾ ਅਵੇਅਰ ਕਰਦੇ ਹੋ, ਤੁਹਾਡੇ ਵੱਲੋਂ ਵੀ ਅਵੇਅਰਨੈਸ ਦਿੱਤੀ ਜਾਂਦੀ, ਪਰ ਲੋਕ ਸੁਧਰਦੇ ਨਹੀਂ ਹੈਗੇ, ਕਿਉਂ?
ਦੇਖੋ, ਸੱਤਰ ਪਰਸੈਂਟ ਪਬਲਿਕ ਸਿਆਣੀ ਆ, ਸਮਝਦਾਰ ਆ। ਜਿਹੜੇ ਤੀਹ ਪਰਸੈਂਟ ਨੇ ਉਹ ਜਿਵੇਂ ਯੰਗ ਬੱਚੇ ਕਹਿ ਦਿੰਦੇ ਆ, ਉਹਨਾਂ 'ਚ ਕੋਈ ਬਚਪਨਾ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਜਦੋਂ ਸੱਤਰ ਪਰਸੈਂਟ ਲੋਕ ਮਤਲਬ ਕੋਆਪਰੇਟ ਕਰ ਰਹੇ ਨੇ, ਉਹਨਾਂ ਦੇ ਜਿਹੜੇ ਬੱਚੇ ਨੇ ਜਿਨ੍ਹਾਂ ਦੇ ਚਲਾਨ ਕੀਤੇ ਜਾਂਦੇ ਨੇ, ਉਹਨਾਂ ਦੇ ਫਿਰ ਪੇਰੈਂਟਸ ਨੂੰ ਅਸੀਂ ਇੱਥੇ ਬੁਲਾਉਂਦੇ ਆ। ਚਲਾਨ ਨਹੀਂ ਕਰਨਾ, ਉਹਨਾਂ ਦੇ ਫਾਦਰ ਸਾਹਿਬ ਨੂੰ ਬੁਲਾਈਦਾ ਇੱਥੇ ਵੀ ਆ ਤੁਹਾਡੇ ਬੱਚੇ ਨੇ ਇਹ ਗਲਤੀ ਕੀਤੀ ਆ, ਇਹ ਸਹੀ ਹੈ ਕਿ ਗਲਤ ਆ। ਨਾਲ ਤਾਂ ਚਲਾਨ ਹੁੰਦਾ ਅੰਡਰ ਏਜ ਦਾ, ਨਾਲੇ ਫਾਦਰ ਸਾਹਿਬ ਉਹਨੂੰ ਆ ਕੇ ਪਨਿਸ਼ਮੈਂਟ ਦਿੰਦੇ ਨੇ ਵੀ ਤੂੰ ਕਿਉਂ ਚਲਾ ਰਿਹਾ ਜੇ ਤੇਰਾ ਲਾਇਸੈਂਸ ਨਹੀਂ ਬਣਿਆ। ਉਹ ਕਹਿੰਦੇ ਜੀ ਇਹ ਘਰੋਂ ਚੋਰੀ ਲੈ ਗਿਆ। ਮੈਂ ਕਿਹਾ ਚੋਰੀ ਲੈ ਕੇ ਗਿਆ, ਰਿਸਪੌਂਸਿਬਿਲਟੀ ਤੁਹਾਡੀ ਆ।
ਪਰ ਕਿਤੇ ਨਾ ਕਿਤੇ ਮਨਗੜੰਤ ਗੱਲਾਂ ਕਰਦੇ ਨੇ ਇਦਾਂ ਦਾ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਪਰ ਉਹਨਾਂ ਵਾਸਤੇ ਕੋਈ ਪਨਿਸ਼ਮੈਂਟ ਜਿਹੜੀ ਪੁਲਿਸ ਵੱਲੋਂ ਦਿੱਤੀ ਜਾਂਦੀ?
ਦੇਖੋ, ਅਸੀਂ ਕੋਈ ਪਨਿਸ਼ਮੈਂਟ, ਸਾਡਾ ਸਾਨੂੰ ਕੋਈ ਰਾਈਟ ਨਹੀਂ ਅਸੀਂ ਕਿਸੇ ਨੂੰ ਪਨਿਸ਼ਮੈਂਟ ਕਰਾਂਗੇ। ਸਾਡਾ ਤਾਂ ਦੇਖੋ ਐਜ ਏ ਲਾਅ ਡਿਊਟੀ ਆ ਵੀ ਜਿਹੜਾ ਗਲਤੀ ਕਰਦਾ ਉਹਦੀ ਕੀ ਗਲਤੀ, ਅਸੀਂ ਉਹਦਾ ਚਲਾਨ ਕਰਨਾ, ਉਹਨੂੰ ਫਾਈਨ ਕਰਨਾ ਆਰਟੀਓ ਸਰ ਨੇ ਕਰਨਾ, ਕੋਰਟ ਵੱਲੋਂ ਹੋਏਗਾ। ਸਾਡਾ ਕੰਮ ਆ ਜਿਹੜਾ ਵੀ ਬੱਚਾ, ਅਸੀਂ ਤਾਂ ਸਕੂਲਾਂ ਦੇ ਵਿੱਚ ਜਾ ਕੇ ਇਹਨਾਂ ਨੂੰ ਬਕਾਇਦਾ ਬਰੀਫਿੰਗ ਕੀਤੀ ਆ ਵੀ ਜੇ ਤੁਹਾਡੇ ਲਾਇਸੈਂਸ ਨਹੀਂ ਬਣਦੇ ਤੇ ਸਾਨੂੰ ਦੱਸੋ, ਅਸੀਂ ਤੁਹਾਨੂੰ ਲਾਇਸੈਂਸ ਬਣਵਾ ਦਿੰਦੇ ਆ। ਅਸੀਂ ਹੈਲਮਟ ਵੀ ਵੰਡ ਰਹੇ ਆ, ਤੁਹਾਡੇ ਵੱਲੋਂ ਵੀ ਵੰਡੇ ਜਾ ਰਹੇ ਨੇ। ਦੇਖੋ ਆ ਟੀਮ ਆਈ ਆ ਮੈਂ
ਅੱਜ ਫਿਰ ਹੈਲਮਟ ਜਿਹੜੇ ਵੰਡੇ ਜਾ ਰਹੇ ਆ ਬਸਤੀ ਜੋਧੇਵਾਲ।
ਹਾਂ, ਬਸਤੀ ਜੋਧੇਵਾਲ ਚੌਂਕ ਦੇ ਵਿੱਚ ਇੱਕ ਮਤਲਬ ਜਿਹਨੂੰ ਆਪਾਂ ਸਮਾਜ ਸੇਵਾ ਕਹਿ ਦਿੰਦੇ ਆ, ਪੱਚੀ ਤੀਹ ਹੈਲਮਟ ਲੈ ਕੇ ਆਏ ਨੇ। ਉਹ ਕਹਿੰਦੇ ਮੈਂ ਉਹ ਲੋਕਾਂ ਨੂੰ ਦੇਣਾ ਚਾਹੁੰਦੀ ਆ ਵੀ ਜਿਨ੍ਹਾਂ ਦੀ ਸੈਲਰੀ ਘੱਟ ਆ, ਬੱਚੇ ਨਹੀਂ ਲੈ ਸਕਦੇ। ਉਹ ਆਪਣੇ ਵੱਲੋਂ ਬਹੁਤ ਵਧੀਆ ਸੇਵਾ ਕਰਦੇ ਨੇ। ਅਸੀਂ ਉਹਨਾਂ ਨੂੰ ਕੋਆਪਰੇਟ ਕਰ ਰਹੇ ਹਾਂ ਵੀ ਤੁਸੀਂ ਦੇਖੋ, ਰੋਕੋ, ਅਸੀਂ ਨਾਕਾ ਲੱਗਾ ਵੀ ਦੇਖੋ ਜਿਹੜਾ ਬੱਚਾ ਗਰੀਬ ਆ ਜਾਂ ਲੈ ਨਹੀਂ ਸਕਦਾ, ਜਿਹਨੂੰ ਵੀ ਜਿਸ ਤਰ੍ਹਾਂ ਦੀ ਪ੍ਰੋਬਲਮ ਆ, ਉਹ ਆਪ ਵੰਡ ਰਹੇ ਨੇ। ਅਸੀਂ ਉਹਨਾਂ ਨੂੰ ਕੋਆਪਰੇਟ ਕਰ ਰਹੇ ਹਾਂ, ਹੈਲਪ ਕਰ ਰਹੇ ਉਹਨਾਂ ਦੀ।
ਬਿਲਕੁਲ, ਸੋ ਦੱਸਦੀ ਅਗਰ ਪੰਜਾਬ ਪੁਲਿਸ ਦੀ ਗੱਲ ਕਰਦੀ ਹੈ ਤਾਂ ਪੰਜਾਬ ਪੁਲਿਸ ਵੀ ਲਗਾਤਾਰ ਜਿਹੜਾ ਲੋਕਾਂ ਨੂੰ ਅਵੇਅਰ ਕਰਦੀ ਰਹਿੰਦੀ ਹੈ, ਲੋਕਾਂ ਨੂੰ ਦੱਸਦੀ ਰਹਿੰਦੀ ਹੈ, ਤਾਂ ਲੋਕਾਂ ਦੀ ਜਿਹੜੀ ਹੈ ਫਾਇਦੇ ਦੀ ਗੱਲ ਉਹ ਵੀ ਕਰਦੀ ਰਹਿੰਦੀ ਹੈ। ਪਰ ਉਹ ਪੰਜਾਬ ਪੁਲਿਸ ਵੱਲੋਂ ਜਿਹੜਾ ਕਿਤੇ ਨਾ ਕਿਤੇ ਉਹਨਾਂ ਵੱਲੋਂ ਵੀ ਜਿਹੜਾ ਹੈਲਮਟ ਜਿਹੜੇ ਵੰਡੇ ਜਾਂਦੇ ਨੇ, ਪਰ ਜਿਸ ਜਿਹਨਾਂ ਲੋਕਾਂ ਨੂੰ ਹੈਲਮਟ ਜਿਹੜਾ ਦਿੱਤਾ ਜਾ ਰਿਹਾ, ਪਹਿਲਾਂ ਤਾਂ ਉਹਨਾਂ ਨੇ ਵੀ ਗੱਲਬਾਤ ਕਰਨੀ ਲਾਜ਼ਮੀ ਹੈ, ਕਿਉਂਕਿ ਹੈਲਮਟ ਤਾਂ ਵੰਡ ਦਿੱਤੇ ਗਏ ਨੇ, ਪਰ ਹੈਲਮਟ ਜਿਹੜਾ ਹੁਣ ਪਾਣਗੇ ਵੀ ਕੀ ਨਹੀਂ। ਮੈਮ, ਕੀ ਨਾਮ ਹੈ ਜੀ?
ਸਵਾਤੀ।
ਹੈਲਮਟ ਪਾ ਕੇ ਨਹੀਂ ਜਾ ਰਹੇ ਸੀਗੇ ਤੁਸੀਂ?
ਹਾਂਜੀ।
ਹੈਲਮਟ ਨਹੀਂ ਪਾ ਕੇ ਜਾ ਰਹੇ ਸੀਗੇ ਬ੍ਰਦਰ, ਕਿਉਂ?
ਬਈ ਹੈਲਮਟ ਹੈ ਨਹੀਂ ਸੀਗਾ, ਲਿੱਤਾ ਨਹੀਂ ਸੀਗਾ।
ਅੱਛਾ, ਹੁਣ ਅੱਜ ਮਿਲ ਗਿਆ, ਅੱਜ ਤੋਂ ਬਾਅਦ ਪੱਕਾ?
ਅੱਜ ਤੋਂ ਬਾਅਦ ਪਾ ਕੇ ਜਾਵਾਂਗੇ ਜੀ, ਪੱਕਾ ਜੀ।
ਕਿੱਥੇ ਰਹਿੰਦੇ ਹੋ ਉਦਾਂ?
ਲੋਕਲ ਹੀ ਹੈ ਜੀ, ਇੱਥੇ ਇੱਥੇ ਹੀ ਰਹਿੰਦੇ।
ਬਿਲਕੁਲ, ਸੋ ਦੱਸ ਦਈਏ ਕਿ ਅਗਰ ਗੱਲ ਕਰੀਏ, ਬਿਲਕੁਲ ਸਭ ਤੋਂ ਪਹਿਲਾਂ ਇਸ ਹੈਲਮਟ ਵੰਡਣ ਦਾ ਅਹਿਮ ਜਿਹੜਾ ਸੁਭਾਅ, ਜਿਹੜਾ ਅਹਿਮ ਦਰਜਾ ਜਿਹਨੂੰ ਜਾਂਦਾ ਹੈ, ਉਹ ਇਹ ਵੰਸ਼ ਹੈ, ਜਿਹਦਾ ਨਾਮ, ਜਿਹਦੀ ਉਮਰ ਜਿਹੜੀ ਅਠਾਰਾਂ ਸਾਲ ਹੈ। ਇਹ ਵੰਸ਼ ਨਾਮ ਦਾ ਮੁੰਡਾ ਜਿਹਦੀ ਸੋਚ ਹੈਗੀ ਕਿ ਸਮਾਜ ਸੇਵਾ ਕਰਨੀ। ਇੰਨੀ ਉਮਰ ਦੇ ਵਿੱਚੋਂ ਕਿੱਦਾਂ ਸ਼ੁਰੂਆਤ ਕੀਤੀ, ਕਿਉਂ ਸੋਚਿਆ ਵੀ ਮੈਂ ਸਮਾਜ ਸੇਵਾ ਹੀ ਕਰਨੀ?
ਸਭ ਤੋਂ ਪਹਿਲਾਂ ਸਰ, ਮੈਂ ਆਪਣਾ ਨਾਮ ਦੱਸੂੰਗਾ। ਮੇਰਾ ਨਾਮ ਵੰਸ਼ ਵਰਮਾ।
ਤੇ ਮੈਂ ਸਭ ਤੋਂ ਦੇਖਿਆ ਕਿ ਅੱਜ ਕੱਲ੍ਹ ਜੋ ਮਾਹੌਲ ਹੈ ਇਸ ਟਾਈਮ ਪੰਜਾਬ ਦਾ, ਅੱਸੀ ਪਰਸੈਂਟ ਜਨਤਾ ਨਸ਼ੇ ਵੱਲ ਜਾ ਰਹੀ ਹੈ, ਅੱਸੀ ਪਰਸੈਂਟ ਜਨਤਾ ਨਸ਼ੇ ਵੱਲ ਜਾ ਰਹੀ ਹੈ, ਜੋ ਕਿ ਅੱਜ ਕੱਲ੍ਹ ਜੋ ਛੋਟੇ ਛੋਟੇ ਜਵਾਕ ਹੈ, ਅਠਾਰਾਂ ਸਾਲ ਦੇ, ਸੋਲਾਂ ਸਾਲ ਦੇ, ਪੰਦਰਾਂ ਸਾਲ ਦੇ, ਉਹ ਨਸ਼ੇ ਕਰਦੇ ਨੇ। ਮੈਂ ਸੋਚਿਆ ਮੈਂ ਇਹਨਾਂ ਵਿੱਚ ਰਲ ਕੇ ਨਹੀਂ, ਇਹਨਾਂ ਕੁਛ ਅਲੱਗ ਕਰਾਂ, ਜਿੱਥੋਂ ਕਿ ਮੈਨੂੰ ਕਿ ਦੇਖ ਕੇ ਅੱਜ ਕੱਲ੍ਹ ਲੋਕੀ ਕੁਛ ਅਲੱਗ ਸਿੱਖਣ। ਸਰ, ਮੈਂ ਇੱਕ ਸਟੂਡੈਂਟ ਹਾਂ, ਪਲੱਸ ਟੂ ਕਲਾਸ ਦਾ ਸਟੂਡੈਂਟ ਹਾਂ। ਮੈਂ ਸਟੱਡੀ ਨਾਲ ਨਾਲ ਪਾਰਟ ਟਾਈਮ ਜਦੋਂ ਟਾਈਮ ਹੁੰਦਾ, ਮੈਂ ਸੋਸ਼ਲ ਵਰਕਿੰਗ ਕਰਦਾ, ਲੋਕਾਂ ਦੀ ਹੈਲਪ। ਅੱਜ ਆਪਾਂ ਇਮੀਡੀਏਟਲੀ ਹੈਲਮਟ ਵੰਡ ਰਹੇ ਨੇ, ਕਿਉਂਕਿ ਅੱਜ ਕੱਲ੍ਹ ਲੋਕੀ ਹੈਲਮਟ ਤੋਂ ਵਿਦਆਊਟ ਘਰੋਂ ਨਿਕਲਦੇ ਨੇ, ਤੇ ਆਪਾਂ ਉਹਨਾਂ ਨੂੰ ਹੈਲਮਟ ਵੰਡੇ ਆ ਕਿ ਅੱਜ ਉਹਨਾਂ ਦਾ ਐਕਸੀਡੈਂਟ ਨਾ ਹੋ ਸਕੇ। ਤੇ ਮੈਂ ਸਾਰੇ ਜਨਤਾ ਨੂੰ ਇਹ ਕਹੂੰਗਾ ਕਿ ਹੈਲਮਟ ਪਾ ਕੇ, ਰੂਲ ਦਾ ਪਾਲਨ ਕਰਕੇ, ਰੂਲ ਰੈਗੂਲੇਸ਼ਨ 'ਚ ਰਹਿ ਕੇ ਡਰਾਈਵਿੰਗ ਕਰਨ। Thank you sir.
Earning ਕਿੱਥੋਂ ਹੁੰਦੀ ਹੈ ਤੁਹਾਡੀ ਜਿਹੜੀ ਤੁਸੀਂ ਸਮਾਜ ਸੇਵਾ ਦੇ ਵਿੱਚ ਪੈਸੇ ਖਰਚਦੇ?
ਸਰ, ਅਰਨਿੰਗ ਇਸ ਟਾਈਮ ਫਿਲਹਾਲ ਕਿਸੇ ਤੋਂ ਪਾਸੇ ਨਹੀਂ ਹੈਗੀ ਆ। ਸਾਡੇ ਇੱਕ ਐਨ ਜੀ ਓ ਦਾ ਨਾਮ ਸਨੇਹ ਵੈਲਫੇਅਰ ਆਰਗੇਨਾਈਜੇਸ਼ਨ ਹੈ। ਸਾਡੇ ਐਨ ਜੀ ਓ ਵੱਲੋਂ ਪੈਸੇ ਆਉਂਦੇ ਨੇ ਕੁਛ, ਸਾਨੂੰ ਐਨ ਜੀ ਓ ਵੱਲੋਂ ਆਉਂਦਾ ਵਾ ਤੇ ਅਸੀਂ ਉਹੀ ਲੋਕਾਂ ਉੱਤੇ ਲਾਉਂਦੇ ਆ ਸਰ, ਨਿਊ ਮਤਲਬ ਕਿ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਕਿਸ ਤਰੀਕੇ ਜਿਹੜਾ ਹੈਲਮਟ ਦੀ ਗੱਲ ਕਰਦੀ ਹੈ ਤਾਂ ਹੈਲਮਟ ਕਿਸ ਤਰੀਕੇ ਵੰਡੇ ਜਾ ਰਹੇ ਨੇ, ਪਰ ਹੈਲਮਟ ਉਹਨਾਂ ਨੂੰ ਹੀ ਦਿੱਤਾ ਜਾ ਰਿਹਾ ਜਿਨ੍ਹਾਂ ਕੋਲ ਜਿਹੜੇ ਹੈ ਡਾਕੂਮੈਂਟ ਜਿਹੜੇ ਹੈ ਉਹ ਪੂਰੇ ਹੈਗੇ ਆ, ਜਿਨ੍ਹਾਂ ਕੋਲ ਲਾਇਸੈਂਸ ਹੈਗਾ, ਜਿਨ੍ਹਾਂ ਕੋਲ ਆਰਸੀ ਹੈਗੇ, ਜਿਨ੍ਹਾਂ ਕੋਲ ਡਾਕੂਮੈਂਟਸ ਪੂਰੇ ਹੈ। ਪੁਲਿਸ ਵੱਲੋਂ ਆਪਣੇ ਹੱਥਾਂ ਨਾਲ ਜਿਹੜਾ ਉਹ ਲੋਕਾਂ ਨੂੰ ਜਿਹੜਾ ਹੈਲਮਟ ਪਵਾਇਆ ਜਾ ਰਿਹਾ। ਤਾਂ ਪੁਲਿਸ ਵੱਲੋਂ ਵੀ ਤੇ ਉਸ ਐਨਜੀਓ ਵੱਲੋਂ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ, ਜਿਸ ਦੌਰਾਨ ਜਿਹੜਾ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਟ੍ਰੈਫਿਕ ਨਿਯਮਾਂ ਦੀ ਜਿਹੜੀਆਂ ਪਾਲਣਾ ਕਰੋ। ਟ੍ਰੈਫਿਕ ਦੀਆਂ ਧੱਜੀਆਂ ਉਡਾਉਣ ਵਾਲੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਅਵੇਅਰ ਹੈ, ਕਿਉਂਕਿ ਉਹਨਾਂ ਨੂੰ ਇੱਕ ਵੱਡਾ ਮੈਸੇਜ ਹੈ ਕਿ ਹੈਲਮਟ ਪਾ ਕੇ ਚਲੋ। ਅਗਰ ਤੁਹਾਡੇ ਕੋਲ ਹੈਲਮਟ ਨਹੀਂ ਹੈਗਾ ਤੇ ਇਸ ਐਨਜੀਓ ਨਾਲ ਜਿਹੜਾ ਸੰਪਰਕ ਕਰੋ, ਅਗਰ ਪੈਸੇ ਨਹੀਂ ਹੈਗੇ ਤੇ ਪੁਲਿਸ ਨਾਲ ਸੰਪਰਕ ਕਰੋ, ਉਹ ਤੁਹਾਡੀ ਸੁਵਿਧਾ ਵਾਸਤੇ, ਤੁਹਾਡੇ ਵਾਸਤੇ ਉਹ ਖੁਦ ਕੁਝ ਨਾ ਕੁਝ ਉਪਰਾਲਾ ਜਿਹੜੀ ਆ ਕਰਦੀ ਰਹਿੰਦੀ ਹੈ। ਤਾਂ ਅੱਜ ਟ੍ਰੈਫਿਕ ਨਿਯਮਾਂ ਦੀ ਉਪਰਾਲਾ ਜਿਹੜਾ ਤੁਹਾਨੂੰ ਦਿਖਾਇਆ ਬਸਤੀ ਜੋਧੇਵਾਲ ਦੇ ਵਿੱਚੋਂ। ਦੁਬਾਰਾ ਤੋਂ ਨਵੀਂ ਅਪਡੇਟ ਲੈ ਕੇ ਜੁੜਾਂਗੇ ਤੁਹਾਡੇ ਨਾਲ, ਦੇਖ ਰਹੇ ਹੋ Ludhiana Live, ਮੈਂ ਕੈਮਰਾਮੈਨ ਹਣੀ ਨਾਲ, ਧੰਨਵਾਦ।